ਕੇਂਦਰ ਸਰਕਾਰ ਵੱਲੋਂ GST ਦੇ ਉੱਤੇ ਕੀਤਾ ਗਿਆ 10% ਕਟੌਤੀ ਦੇ ਕਰਕੇ ਬਹੁਤ ਸਾਰੀਆਂ ਇਲੈਕਟ੍ਰੋਨਿਕਸ ਦੀਆਂ ਆਈਟਮਸ ਤੇ ਇਸ ਦੇ ਨਾਲ ਨਾਲ ਕਾਰਾਂ ਤੇ ਟੂ ਵੀਲਰਸ ਦੀ ਕੀਮਤਾਂ ਵਿੱਚ ਗਿਰਾਵਟ ਆਏਗੀ। ਹਾਲਾਂਕਿ ਕੁਝ ਚੀਜ਼ਾਂ ਵਿੱਚ 40% ਤੱਕ ਦਾ ਵਾਧਾ ਵੀ ਹੋਇਆ ਹੈ, ਪਰ 10% ਜਿਹੜੀ ਇਲੈਕਟ੍ਰੋਨਿਕਸ ਦੀਆਂ ਕੁਝ ਆਈਟਮਸ ਤੇ ਟੂ ਵੀਲਰ ਤੇ ਕਾਰਾਂ ਦੇ ਉੱਤੇ ਜਿਹੜੀਆਂ ਕਟੌਤੀ ਹੋਈ ਹੈ, ਉਸ ਕਰਕੇ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਕਿ ਬਹੁਤ ਦੇਰ ਤੋਂ ਮੰਦੀ ਦੇ ਨਾਲ ਜੂਝ ਰਹੀਆਂ ਸਨ, ਉਹ ਹੁਣ ਗੁਲਜ਼ਾਰ ਹੋਣ ਦੇ ਪੂਰੇ ਚਾਂਸਸ ਹੋ ਗਏ ਨੇ। 22 ਸਤੰਬਰ ਤੋਂ ਇਹ ਜਿਹੜਾ ਨਿਯਮ ਹੈ ਲਾਗੂ ਕੀਤਾ ਜਾਵੇਗਾ। ਇਸ ਦੇ ਚਲਦਿਆਂ ਕੰਪਨੀਆਂ ਵੱਲੋਂ ਨਵੇਂ ਕੀਮਤਾਂ ਦੀਆਂ ਲਿਸਟਾਂ ਵੀ ਤਿਆਰ ਹੋ ਚੁੱਕੀਆਂ ਨੇ ਤੇ ਉਹ ਵੀ ਬਹੁਤ ਖੁਸ਼ ਨੇ ਕਿ ਲੋਕ ਜਿਹੜੇ ਆਪਣੇ ਘਰਾਂ ਵਿੱਚ ਇਹਨਾਂ ਆਈਟਮਸ ਨੂੰ ਲੈ ਕੇ ਜਾਣਾ ਚਾਹੁੰਦੇ ਸਨ, ਉਹਨਾਂ ਦਾ ਸੁਪਨਾ ਜਿਹੜਾ ਉਹ ਪੂਰਾ ਹੋਵੇਗਾ। ਤੇ ਨਾਲ ਹੀ ਇਹ ਵੀ ਕਿਹਾ ਹੈ ਕਿ ਲੋਕਾਂ ਨੂੰ ਰਾਹਤ ਵੀ ਮਿਲੇਗੀ ਤੇ ਇਸ ਦੇ ਨਾਲ ਨਾਲ ਕੰਪਨੀਆਂ ਹੈ ਤੇ ਉਹ ਵੀ ਮੰਦੀ ਦੀ ਮਾਰ ਤੋਂ ਬਾਹਰ ਆਉਣਗੀਆਂ।
ਕੀ ਨਾਮ ਆ ਆਪਣਾ ਭਾਜੀ, ਔਰ ਦੱਸ ਦਿਓ ਕਿੰਨੀ ਕਟੌਤੀ ਕੀਤੀ ਗਈ ਹੈ, ਕਿਹੜੀ ਕਿਹੜੀ ਚੀਜ਼ ਸਸਤੀ ਹੋਈ ਹੈ?
ਭਾਰਤ ਇਲੈਕਟ੍ਰੋਨਿਕਸ ਗੁਰਦਾਸਪੁਰ ਤੋਂ ਮੈਂ ਅਨਿਲ ਮਹਾਜਨ। ਸਾਰੇ ਕੇਂਦਰ ਸਰਕਾਰ ਨੇ ਜਿਹੜੀ GST 'ਚ ਕਮੀ ਕੀਤੀ ਹੈ, 28% ਤੋਂ 18% ਕੀਤੀ ਹੈ, ਉਹਦੇ ਲਈ ਮੈਂ ਮੋਦੀ ਸਰਕਾਰ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਉਣ ਵਾਲੀ ਦੀਵਾਲੀ ਵਪਾਰੀ ਵਰਗ ਲਈ ਤੇ ਆਮ ਗ੍ਰਾਹਕ ਲਈ ਬਹੁਤ ਹੀ ਖੁਸ਼ਹਾਲੀ ਭਰੀ ਲਿਆਂਦੀ ਹੈ। ਇਹਦੇ ਨਾਲ ਬਿਜ਼ਨਸ 'ਚ ਬਹੁਤ ਜ਼ਿਆਦਾ ਬੂਸਟ ਮਿਲੇਗਾ ਤੇ ਆਮ ਲੋਕਾਂ ਨੂੰ ਕੋਈ ਵੀ LED ਜਾਂ AC ਖਰੀਦਦਾ, ਉਹਨੂੰ ਘੱਟ ਤੋਂ ਘੱਟ 3000 ਰੁਪਏ ਦਾ ਤੇ ਮੈਕਸਿਮਮ 10 ਤੋਂ 15,000 ਰੁਪਏ ਦਾ ਬੈਨੀਫਿਟ ਮਿਲੇਗਾ। ਤੇ ਮੈਂ ਸਭ ਲੋਕਾਂ ਨੂੰ ਇਹੀ ਕਹਾਂਗਾ ਕਿ 22 ਤਰੀਕ ਨੂੰ ਨਵਰਾਤਰਿਆਂ ਤੋਂ ਵੱਧ ਤੋਂ ਵੱਧ ਪਰਚੇਜ਼ ਕਰੋ ਤੇ ਜਿਹੜਾ ਸਰਕਾਰ ਨੇ GST ਦਾ ਬੈਨੀਫਿਟ ਦਿੱਤਾ ਵਾ, ਪਲੱਸ ਕੰਪਨੀਆਂ ਨੇ ਜਿਹੜਾ ਦੀਵਾਲੀ ਤੇ ਦੁਸ਼ਹਿਰੇ ਤੇ ਨਵੇਂ ਸਾਲ, ਨਵਰਾਤਰਿਆਂ ਤੇ ਬੈਨੀਫਿਟ ਦਿੱਤਾ ਵਾ, ਉਹ ਪੂਰਾ ਪੂਰਾ ਅਵੇਲ ਕਰੋ ਤੇ ਵੱਧ ਤੋਂ ਵੱਧ ਬੈਨੀਫਿਟ ਉਠਾਓ।
ਗ੍ਰਾਹਕਾਂ ਤੇ ਕਿੰਨਾ ਕੁ ਅਸਰ ਦੇਖਿਆ ਜਾ ਰਿਹਾ, ਕਿੰਨੀ ਕੁ ਸੇਲ ਵਧੀ ਹੈ ਇਸ ਕਟੌਤੀ ਨਾਲ?
ਗ੍ਰਾਹਕ ਖੁਸ਼ ਨੇ। ਇਹ ਤੇ ਆਮ ਧਾਰਨਾ ਹੀ ਹੈ ਕਿ ਕਦੀ ਵੀ ਕਿਸੇ ਚੀਜ਼ ਦਾ ਰੇਟ ਘਟੇ ਤੇ ਉਹਦੀ ਸੇਲ ਵੱਧਦੀ ਵੱਧਦੀ ਹੈ, ਤੇ ਰੇਟ ਘਟ ਰਿਹਾ ਵਾ ਤੇ ਸੇਲ ਤੇ ਵਧਣੀ ਵਧਣੀ ਹੈ। ਹੁਣ ਹਰ ਕਸਟਮਰ ਇਹ ਹੋਏਗਾ ਵੀ ਜਿਹੜਾ 43 ਵਾਲਾ ਉਹ 50 ਤੇ ਚਲਾ ਜਾਏਗਾ, ਜੇ LED ਦੀ ਗੱਲ ਕਰੀਏ ਤੇ 50 ਵਾਲਾ 55 ਤੇ ਚਲਾ ਜਾਏਗਾ। ਇੱਕ ਸਾਈਜ਼ ਜਿਹੜਾ ਉਹ ਸਟੈਪ ਅਪ ਕਰ ਲੇਗਾ, ਕਿਉਂਕਿ ਪ੍ਰਾਈਸ ਇੰਨੇ ਜ਼ਿਆਦਾ ਘਟ ਗਏ ਨੇ ਕਿ ਕਸਟਮਰ ਨੂੰ ਪੂਰਾ ਬੈਨੀਫਿਟ ਮਿਲਣਾ ਵਾ। ਜਿਹੜਾ ਛੋਟੀ LED ਲੈਣ ਆਇਆ, ਉਹ ਵੀ ਵੱਡੀ ਲੈ ਕੇ ਜਾਵੇਗਾ।
ਕਿੰਨੀ ਕੁ ਸੇਲ ਇੰਕਰੀਜ਼ ਹੋਣ ਦੀ ਉਮੀਦ ਹੈ?
ਸੇਲ 50% ਤੋਂ ਵੱਧ ਪਿਛਲੇ ਸਾਲਾਂ ਨਾਲੋਂ ਬੂਸਟ ਕਰੇਗੀ। ਇਹ ਸਾਡਾ ਵੀ ਤੇ ਕੰਪਨੀਆਂ ਦਾ ਵੀ ਇਹੀ ਹੈਗਾ ਵਾ ਆਈਡੀਆ। ਤੇ
ਆਮ ਤੌਰ ਤੇ ਕੰਪਨੀਆਂ ਤਿਉਹਾਰਾਂ ਦੇ ਦਿਨ, ਦੁਸ਼ਹਿਰੇ ਤੇ, ਧਨਤੇਰਸ ਹੋ ਗਿਆ, ਦੀਵਾਲੀ ਤੇ ਕਈ ਸਕੀਮਾਂ ਦਿੰਦੀ ਹੈ। ਉਹ ਸਕੀਮਾਂ ਵੱਖਰੀਆਂ ਰਹਿਣਗੀਆਂ GST ਦੀ ਕਟੌਤੀ ਤੋਂ ਇਲਾਵਾ?
ਉਹ ਦੀਵਾਲੀ ਫੈਸਟੀਵਲ ਦੀਆਂ ਜਿਹੜੀਆਂ ਸਕੀਮਾਂ ਨੇ, ਉਹ ਹਰ ਸਾਲ ਆਉਂਦੀਆਂ ਨੇ, ਉਹ ਐਜ਼ it is ਰਹਿਣੀਆਂ ਨੇ। GST ਦੀ ਜਿਹੜੀ ਆਫਰ ਆ, ਉਹ ਐਕਸਟਰਾ ਵਾ, 8 ਤੋਂ 10% ਦਾ ਬੈਨੀਫਿਟ ਮਿਲਣਾ ਕਸਟਮਰ ਨੂੰ, ਕੋਈ ਵੀ ਉਹ ਪ੍ਰੋਡਕਟ ਖਰੀਦਦਾ, ਚਾਹੇ ਉਹ AC ਆ, ਚਾਹੇ ਉਹ LED ਆ, ਚਾਹੇ ਉਹ ਡਿਸ਼ ਵਾਸ਼ਰ ਆ, ਚਾਹੇ ਉਹ ਸਿਲਾਈ ਮਸ਼ੀਨ ਆ।
ਕਿਹਾ ਜਾ ਸਕਦਾ ਹੈ ਕਿ ਇਸ ਵਾਰ ਦੀਵਾਲੀ ਤੇ ਬਾਜ਼ਾਰਾਂ ਵਿੱਚ, ਖਾਸ ਕਰ ਇਲੈਕਟ੍ਰੋਨਿਕਸ ਦੀਆਂ ਦੁਕਾਨਾਂ ਤੇ ਰੌਣਕਾਂ ਵੇਖਣ ਨੂੰ ਮਿਲਣ?
ਮੈਂ ਪੂਰੀ 100% ਰੌਣਕਾਂ ਪਿਛਲੇ ਸਾਲਾਂ ਨਾਲੋਂ ਡਬਲ ਹੋਣਗੀਆਂ। ਇਹ ਮੈਨੂੰ ਵੀ ਤੇ ਕੰਪਨੀਆਂ ਨੂੰ ਸਾਰਿਆਂ ਨੂੰ ਇਹ ਪੂਰਾ ਵਿਸ਼ਵਾਸ ਆ ਤੇ ਮੈਂ ਸ਼ਹਿਰ ਵਾਸੀਆਂ ਨੂੰ ਇਹ ਸ਼ੁਭ ਕਾਮਨਾਵਾਂ ਦਿੰਦਾ ਵਾਂ ਦੀਵਾਲੀ ਦੀਆਂ ਵੀ, ਤੇ ਨਾਲ ਇਹ ਕਹਿਣਾ ਤੁਹਾਨੂੰ ਵੀ ਤੁਸੀਂ ਜਲਦੀ ਤੋਂ ਜਲਦੀ ਆਓ ਤੇ ਵੱਧ ਤੋਂ ਵੱਧ ਬੈਨੀਫਿਟ ਲਓ।